ਕੀਤਾ, ਜਿਹਦਾ ਦੇਸ਼ ਦੇ ਰਾਸ਼ਟਰਪਤੀ ਵੱਲੋਂ ਦੋ ਵਾਰ ਆਪ ਆ ਕੇ ਦੇਖ ਕੇ ਗਏ, ਮਾਨ ਸਨਮਾਨ ਹੋਇਆ। ਔਰ ਮੈਨੂੰ ਦੁੱਖ ਹੈ ਕਿ ਸੀਚੇਵਾਲ ਕਿਹਾ ਜਾਂਦਾ, ਪੂਰੀ ਦੁਨੀਆ ਉਹਨਾਂ ਨੂੰ ਸੰਤ ਕਹਿ ਕੇ ਸੰਬੋਧਨ ਕਰਦੀ ਹੈ। ਇਹ ਇਕੱਲਾ ਬੰਦਾ ਜਿਹਨੂੰ ਨਾ ਕਿ ਐਮਐਲਏ ਦਾ ਪਤਾ ਕਿੱਦਾਂ ਬੋਲਣਾ, ਨਾ ਕਿ ਮੰਤਰੀ ਦਾ ਪਤਾ ਵੀ ਉਹਦੇ ਨਾਲ ਕਿੱਦਾਂ ਬੋਲਣਾ, ਨਾ ਇਹ ਪਤਾ ਕਿ ਮਤਲਬ ਜਿਹੜਾ ਸੰਤ ਬੰਦੇ ਜਿਹੜੇ ਆ, ਸਾਧੂ ਬੰਦੇ ਜਿਹੜੇ, ਉਹਨਾਂ ਨਾਲ ਕਿੱਦਾਂ ਬੋਲਣਾ। ਸੋ ਅਸੀਂ ਇਸ ਗੱਲ ਦੀ ਸਪੀਕਰ ਸਾਹਿਬ ਕੋਲ ਮੰਗ ਕੀਤੀ ਹੈ ਕਿ ਨਿੰਦਾ ਪ੍ਰਸਤਾਵ ਲਿਆਂਦਾ ਜਾਵੇ, ਇਸ ਗੱਲ ਦੀ ਨਿੰਦਾ ਕੀਤੀ ਜਾਵੇ, ਪ੍ਰਤਾਪ ਸਿੰਘ ਬਾਜਵਾ ਤੇ ਮਾਫੀ ਮੰਗੇ। ਜਿੰਨੇ ਚਿਰ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਇਹਨਾਂ ਨੂੰ ਬੋਲਣ ਦੀ ਇਜਾਜ਼ਤ ਨਾ ਦਿੱਤੀ ਜਾਵੇ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਇਹ ਮਸਲਾ ਤਾਂ ਕੱਲ ਨਿਬੜ ਗਿਆ ਸੀ।
ਹਾਂ ਬਾ ਇਦਾਂ ਕਹਿੰਦੇ ਆ, ਇਹ ਬਾਜਵਾ ਹਮੇਸ਼ਾ ਇਦਾਂ ਕਹਿੰਦਾ, ਇਹ ਬੜਾ ਸੱਚਾ ਹੋਣ ਦੀ ਕੋਸ਼ਿਸ਼ ਕਰਦਾ। ਉਹ ਲੜਕੀ ਜਿਹੜੀ ਸਾਡੀ ਨਕੋਦਰ ਏਰੀਆ, ਉਸ ਏਰੀਆ ਦੇ ਵਿੱਚ ਕੰਮ ਕਰਦੇ ਆ, ਉਹ ਬਿਲਕੁਲ ਨੇੜੇ ਉਹਨਾਂ ਨੇ ਸੰਤਾਂ ਜੀ ਨੂੰ ਦੇਖਿਆ, ਸੰਤ ਸੀਚੇਵਾਲ ਜੀ ਨੂੰ ਦੇਖਿਆ। ਅਸੀਂ ਤਾਂ ਕਿਹਾ ਕਿ ਇਹਨਾਂ ਦਾ ਐਮਐਲਏ ਲਾਡੀ ਉਹ ਉੱਠ ਕੇ ਬੋਲਦੇ, ਜਿਹਦੇ ਹਲਕੇ ਜੋ ਕੰਮ ਕਰਦੇ ਆ, ਉਹਦੀ ਹਿੰਮਤ ਨਹੀਂ ਪਈ ਬੋਲਣ ਦੀ। ਸੋ
आज कांग्रेस एक रेजोल्यूशन लेके आई थी कि शहीद भगत सिंह को भारत रत्न देना चाहिए, तो उन्होंने बोला कि स्पीकर ने उसको अपोज
ਇਹਦੇ ਨਾਲ ਹੀ ਰਲਦਾ ਕੁਐਸਚਨ ਹੈ।
ਸਾਜੀ
ਕੱਲ ਜਿਹੜਾ ਸੰਤ ਸਾਹਿਬ ਦਾ ਤੁਸੀਂ ਕਹਿ ਰਹੇ ਹੋ ਸਤਿਕਾਰਯੋਗ ਨੇ, ਇਹ ਮਸਲਾ ਨਿਬੜ ਗਿਆ ਸੀ। ਅੱਜ ਜਦੋਂ ਸ਼ਹੀਦ ਭਗਤ ਸਿੰਘ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਮਤਾ ਪਾਉਣ ਦੀ ਗੱਲ ਕਰਦੇ ਆ, ਤਾਂ ਤੁਹਾਡੇ ਹੀ ਵਿਧਾਇਕ ਨੇ ਰੌਲਾ ਰੱਪਾ ਸ਼ੁਰੂ ਕੀਤਾ।
ਨਹੀਂ ਕੱਲ ਨਿਬੜਿਆ ਸਾਜੀ, ਕੱਲ ਨਹੀਂ ਨਿਬੜਿਆ ਕੱਲ, ਕਿਉਂਕਿ ਦੂਜਾ ਸ਼ੁਰੂ ਹੋ ਗਿਆ ਸੀਗਾ। ਕੱਲ ਸਪੀਕਰ ਨੇ ਨਹੀਂ ਬੋਲਣ ਦਿੱਤਾ, ਅੱਜ ਉਹਨੇ ਲੜਕੀ ਨੇ ਬੋਲਿਆ, ਨਹੀਂ ਹੋਇਆ। ਪਰ ਜਿਹੜੀ ਸ਼ਹੀਦ ਆਜ਼ਮ ਦੀ ਗੱਲ ਕਰਦੇ ਆ, ਸਰਦਾਰ ਭਗਤ ਸਿੰਘ ਆ ਸਾਹਮਣੇ ਸਾਡੇ ਮਹਾਨ ਨਾਇਕ ਨੇ। ਔਰ ਸਰ ਜਦੋਂ ਇਹਨਾਂ ਦੀ ਸਰਕਾਰ ਸੀਗੀ, ਜਦੋਂ ਇਹ ਲੋਕ ਸਭਾ ਮੈਂਬਰ ਸੀਗੇ, ਡਾਕਟਰ ਮਨਮੋਹਨ ਸਿੰਘ ਹੋਣੀ ਪ੍ਰਧਾਨ ਮੰਤਰੀ ਸੀਗੇ, ਉਦੋਂ ਤੇ ਇਹਨਾਂ ਨੇ ਕੀਤਾ ਨਹੀਂ। ਜਦੋਂ ਕੈਪਟਨ ਅਮਰਿੰਦਰ ਸਿੰਘ ਸੀਗੇ, ਜਦੋਂ ਪੰਜਾਬ ਦੇ ਦੋ ਵਾਰ ਕਾਂਗਰਸ ਦੀ ਸਰਕਾਰ ਆਈ ਹੈ, ਵਜ਼ੀਰ ਵੀ ਰਹੇ, ਐਮਪੀ ਵੀ ਰਹੇ, ਸਭ ਕੁਝ ਰਿਹਾ, ਉਦੋਂ ਕੀਤਾ ਨਹੀਂ। ਅਸੀਂ ਹੁਣ ਵੀ ਕੋਈ ਇਸ ਗੱਲ ਤੋਂ ਇਤਰਾਜ਼ ਨਹੀਂ ਕਰਦੇ
ਧਾਲੀਵਾਲ ਸਾਹਿਬ, ਇਸੇ ਲਈ ਉਹ ਬਾਹਰ ਬੈਠੇ ਨੇ ਕਿ ਜੇ ਮੁੱਦਾ ਵੱਡਾ ਸੀ ਤੁਹਾਨੂੰ ਕਰਾ ਦੇਣਾ ਚਾਹੀਦਾ ਸੀ।
ਸਾਜੀ, ਕਰਾਵਾਂਗੇ ਅਸੀਂ ਕਰਾਵਾਂਗੇ, ਕੋਈ ਚੱਕਰ ਨਹੀਂ। ਅਸੀਂ ਟਾਈਮ ਨਾਲ ਲਿਆਉਣਾ ਪੈਂਦਾ। ਸਪੀਕਰ ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਕਿੱਦਾਂ ਚੱਲਦੀ ਆ, ਰੂਲ ਐਂਡ ਰੈਗੂਲੇਸ਼ਨ ਜਿਹੜੇ ਆ ਉਹਨਾਂ ਨੂੰ ਫਾਲੋ ਕਰੋ। ਇੰਨੀ ਗੱਲ ਆ, ਨਾ ਨਹੀਂ ਕੀਤੀ। ਉਹ ਕਹਿੰਦੇ ਰੂਲਾਂ ਨੂੰ ਫਾਲੋ ਕਰੋ। ਸਪੀਕਰ ਸਾਹਿਬ ਨੇ ਨਾ ਨਹੀਂ ਕੀਤੀ, ਨਾ ਹੀ ਕਰ ਸਕਦੇ ਆ ਸ਼ਹੀਦ ਆਜ਼ਮ ਭਗਤ ਸਿੰਘ ਨੂੰ। ਸਭ ਦੇ ਪਹਿਲਾਂ ਸੁੱਤੇ ਰਹਿੰਦੇ ਆ, ਟਾਈਮ ਦੇ ਟਾਈਮ ਤੇ ਆ ਕੇ ਲਿਆ ਕੇ ਇਦਾਂ ਦੀ ਚੀਜ਼ ਕੱਢ ਦਿੰਦਾ, ਪਹਿਲਾਂ ਕੋਈ ਕਾਰਵਾਈ ਨਹੀਂ ਕਰਦੇ।
ਜਾਂ ਸ਼ਹੀਦ ਭਗਤ ਸਿੰਘ
ਸਾਡੇ ਲਈ ਦੋਵੇਂ ਮੁੱਦੇ ਵੱਡੇ ਆ, ਸਾਡੇ ਲਈ ਇੱਕ ਨਹੀਂ, ਸਾਡੇ ਲਈ ਦੋਵੇਂ ਮੁੱਦੇ ਬਹੁਤ ਵੱਡੇ ਆ।
ਲੈ ਤੁਸੀਂ ਸ਼ਹੀਦ ਭਗਤ ਸਿੰਘ ਦੇ ਬਰਾਬਰ ਸਮਝਦੇ ਹੋ ਸੰਤ ਸੀਚੇਵਾਲ ਸਾਹਿਬ ਨੂੰ?
ਨਹੀਂ ਨਹੀਂ ਨਹੀਂ, ਅਸੀਂ ਬਰਾਬਰ ਨਹੀਂ ਸਮਝਦੇ, ਪਰ ਅਸੀਂ ਸੰਤਾਂ ਦੀ ਵੀ ਇੱਕ ਜਗ੍ਹਾ ਸਮਝਦੇ ਹਾਂ।
ਨਹੀਂ, ਤੁਸੀਂ ਆਪ ਕਹਿ ਰਹੇ ਹੋ ਕਿ ਅਸੀਂ ਬਰਾਬਰ ਸਮਝਦੇ ਹਾਂ।
ਉਹ ਜਿਹੜੀ ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਪ੍ਰਾਪਤ ਧਰਤੀ ਜਿਹੜੀ ਹੈ, ਜਿੱਥੇ ਕਾਲੀ ਵੀਰ ਨੂੰ ਉਹਨਾਂ ਨੇ ਸਾਫ਼ ਕੀਤਾ ਸਰ, ਉਹ ਬੜਾ ਵੱਡਾ ਪਵਿੱਤਰ ਕੰਮ ਹੈ, ਉਹ ਕਿਹਾ ਨਹੀਂ ਹੈ। ਪਰ ਸਰ ਇਹ ਸ਼ਹੀਦ ਆਜ਼ਮ ਭਗਤ ਸਿੰਘ ਜੀ ਸਾਡਾ ਨਾਇਕ ਹੈ, ਉਹਨਾਂ ਦੀ ਇੱਕ ਆਪਣੀ ਜਗ੍ਹਾ। ਸਪੀਕਰ ਸਾਹਿਬ ਨੇ ਨਾ ਨਹੀਂ ਕੀਤੀ, ਉਹਨਾਂ ਕਿਹਾ ਵੀ ਕਾਨੂੰਨ ਮੁਤਾਬਕ ਲੈ ਕੇ ਆਓ, ਕੋਈ ਚੱਕਰ ਨਹੀਂ, ਐਨੀ ਗੱਲ ਕਹੀ ਹੈ।
ਕਾਨੂੰਨ ਮੁਤਾਬਕ ਲਿਆਉਣਾ ਚਾਹੀਦਾ, ਕਾਨੂੰਨ ਮੁਤਾਬਕ ਲਿਆਉਣਾ।
ਹਾਂ।